ਤੁਹਾਡਾ?
ਚਿਮਨ ਸਿੰਘ।
ਚਮਨ ਜੀ, ਕੀ ਗੱਲ ਹੋਈ ਇੱਥੇ?
ਇੱਥੇ ਜਿਵੇਂ ਕਿ ਆਪਣੇ ਮਸ਼ੀਨ ਨਾਲ ਇੱਥੇ ਟੋਏ ਪੜਦਾ ਸੀਗਾ। ਹਾਂ, ਜੇਬੀਸੀ ਤੇ ਜੇਬੀਸੀ ਨਾਲ ਟੋਏ ਪੜਦਾ ਸੀਗਾ ਤੇ ਜਦੋਂ ਨਾ ਕੇਰਾਂ ਹੀ ਮੈਂ ਕਿਹਾ ਨਿਕਲਿਆ ਧੂੰਆਂ ਜਿਹਾ ਤੇ ਅੱਗ ਲੱਗ ਗਈ।
ਅੱਗ ਕਿੰਨੀ ਕੁ ਸੀਗੀ ਇੱਥੇ?
ਕਦੀ ਅੱਗ ਜੀ ਬਹੁਤ ਜ਼ਿਆਦਾ ਸੀਗੀ ਜੀ, ਮੈਂ ਤਾਂ ਅੰਦਰੋਂ ਸਮਾਨ ਸਮੂਨ ਚੱਕ ਕੇ ਸਕੂਟਰ ਸਕਾਟਰ ਪਾਸੇ ਕੀਤਾ।
ਅੰਦਰ ਸਿੰਘ ਆ ਮੇਰਾ ਨਾਮ।
ਧਰਮਿੰਦਰ ਜੀ, ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਬਾਈ ਜੀ, ਸਾਨੂੰ ਫਾਇਰ ਕਾਲ ਆਈ ਆ ਵੀ ਇੱਥੇ ਗੈਸ ਪਾਈਪਲਾਈਨ ਨੂੰ ਅੱਗ ਲੱਗੀ ਆ। ਅਸੀਂ ਤੁਰੰਤ 2 ਮਿੰਟਾਂ ਦੇ ਵਿੱਚ ਇੱਥੋਂ ਪਹੁੰਚ ਗਏ, ਨੇੜੇ ਸਟੈਂਡ ਹੋਣ ਕਰਕੇ ਜੀ।
ਕਿੰਨੀ ਕੁ ਅੱਗ ਲੱਗੀ ਸੀ?
ਅੱਗ ਜ਼ਿਆਦਾ ਸੀਗੀ ਜੀ।
ਬਚਾਅ ਵਾਲੀ ਸੀ?
ਬਚਾਅ ਵਾਲੀ ਸੀਗੀ।
ਕਿਵੇਂ ਕਾਬੂ ਪਾਇਆ ਗਿਆ?
ਕਿਵੇਂ ਪਾਈ ਗਿਆ? ਸਿਲੰਡਰਾਂ ਨਾਲ ਪਾਇਆ ਹੋਇਆ ਜੀ। ਪਾਣੀ ਨਹੀਂ, ਪਾਣੀ ਨਹੀਂ ਇਹ ਤੇ ਵੱਜਦਾ। ABC cylinder ਮਾਰੇ ਆ, ਉਹਨਾਂ ਨਾਲ ਕਾਬੂ ਆ, ਕੰਟਰੋਲ ਆ। ਤੇ ਇਹ ਸ਼ਾਇਦ ਜੀਸੀਬੀ ਵਾਲਿਆਂ ਦੀ, ਕੋਈ ਸੀਵਰੇਜ ਵਾਲਿਆਂ ਦੀ ਗਲਤੀ ਸੀਗੀ, ਉਹਦੇ ਕਰਕੇ ਇਹ ਹੋਇਆ ਸੀਗਾ ਜੀ ਜੋ ਵੀ।
ਲੀਕ ਸੀਗੀ, ਗੈਸ ਪਾਈਪ ਲੀਕ ਹੋ ਗਈ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨਾਲ ਤੋਂ ਬਚ ਗਏ ਬੰਦੇ। ਸਾਡੀ ਟੀਮ ਪਹੁੰਚ ਗਈ। ਵਧੀਆ ਸਾਡੇ ਮਿਹਨਤੀ ਮੁੰਡੇ ਨੇ ਸਾਰੇ, ਵਧੀਆ ਤਰੀਕੇ ਨਾਲ ਕੰਮ ਕਰਕੇ ਅਸੀਂ ਅੱਗ ਤੇ ਕਾਬੂ ਪਾ ਲਿਆ।
ਕਿੰਨੇ
ਤੁਹਾਡਾ?
ਚਿਮਨ ਸਿੰਘ।
ਚਮਨ ਜੀ, ਕੀ ਗੱਲ ਹੋਈ ਇੱਥੇ?
ਇੱਥੇ ਜਿਵੇਂ ਕਿ ਆਪਣੇ ਮਸ਼ੀਨ ਨਾਲ ਇੱਥੇ ਟੋਏ ਪੜਦਾ ਸੀਗਾ। ਹਾਂ, ਜੇਬੀਸੀ ਤੇ ਜੇਬੀਸੀ ਨਾਲ ਟੋਏ ਪੜਦਾ ਸੀਗਾ ਤੇ ਜਦੋਂ ਨਾ ਕੇਰਾਂ ਹੀ ਮੈਂ ਕਿਹਾ ਨਿਕਲਿਆ ਧੂੰਆਂ ਜਿਹਾ ਤੇ ਅੱਗ ਲੱਗ ਗਈ।
ਅੱਗ ਕਿੰਨੀ ਕੁ ਸੀਗੀ ਇੱਥੇ?
ਕਦੀ ਅੱਗ ਜੀ ਬਹੁਤ ਜ਼ਿਆਦਾ ਸੀਗੀ ਜੀ, ਮੈਂ ਤਾਂ ਅੰਦਰੋਂ ਸਮਾਨ ਸਮੂਨ ਚੱਕ ਕੇ ਸਕੂਟਰ ਸਕਾਟਰ ਪਾਸੇ ਕੀਤਾ।
ਅੰਦਰ ਸਿੰਘ ਆ ਮੇਰਾ ਨਾਮ।
ਧਰਮਿੰਦਰ ਜੀ, ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਬਾਈ ਜੀ, ਸਾਨੂੰ ਫਾਇਰ ਕਾਲ ਆਈ ਆ ਵੀ ਇੱਥੇ ਗੈਸ ਪਾਈਪਲਾਈਨ ਨੂੰ ਅੱਗ ਲੱਗੀ ਆ। ਅਸੀਂ ਤੁਰੰਤ 2 ਮਿੰਟਾਂ ਦੇ ਵਿੱਚ ਇੱਥੋਂ ਪਹੁੰਚ ਗਏ, ਨੇੜੇ ਸਟੈਂਡ ਹੋਣ ਕਰਕੇ ਜੀ।
ਕਿੰਨੀ ਕੁ ਅੱਗ ਲੱਗੀ ਸੀ?
ਅੱਗ ਜ਼ਿਆਦਾ ਸੀਗੀ ਜੀ।
ਕਿਵੇਂ
ਬਚਾਅ ਵਾਲੀ ਸੀ?
ਬਚਾਅ ਵਾਲੀ ਸੀਗੀ।
ਕਿਵੇਂ ਕਾਬੂ ਪਾਇਆ ਗਿਆ?
ਕਿਵੇਂ ਪਾਈ ਗਿਆ? ਸਿਲੰਡਰਾਂ ਨਾਲ ਪਾਇਆ ਹੋਇਆ ਜੀ। ਪਾਣੀ ਨਹੀਂ, ਪਾਣੀ ਨਹੀਂ ਇਹ ਤੇ ਵੱਜਦਾ। ABC cylinder ਮਾਰੇ ਆ, ਉਹਨਾਂ ਨਾਲ ਕਾਬੂ ਆ, ਕੰਟਰੋਲ ਆ। ਤੇ ਇਹ ਸ਼ਾਇਦ ਜੀਸੀਬੀ ਵਾਲਿਆਂ ਦੀ, ਕੋਈ ਸੀਵਰੇਜ ਵਾਲਿਆਂ ਦੀ ਗਲਤੀ ਸੀਗੀ, ਉਹਦੇ ਕਰਕੇ ਇਹ ਹੋਇਆ ਸੀਗਾ ਜੀ ਜੋ ਵੀ।
ਲੀਕ ਸੀਗੀ, ਗੈਸ ਪਾਈਪ ਲੀਕ ਹੋ ਗਈ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨਾਲ ਤੋਂ ਬਚ ਗਏ ਬੰਦੇ। ਸਾਡੀ ਟੀਮ ਪਹੁੰਚ ਗਈ। ਵਧੀਆ ਸਾਡੇ ਮਿਹਨਤੀ ਮੁੰਡੇ ਨੇ ਸਾਰੇ, ਵਧੀਆ ਤਰੀਕੇ ਨਾਲ ਕੰਮ ਕਰਕੇ ਅਸੀਂ ਅੱਗ ਤੇ ਕਾਬੂ ਪਾ ਲਿਆ।
ਕਿੰਨੇ
ਤੁਹਾਡਾ?
ਚਿਮਨ ਸਿੰਘ।
ਚਮਨ ਜੀ, ਕੀ ਗੱਲ ਹੋਈ ਇੱਥੇ?
ਇੱਥੇ ਜਿਵੇਂ ਕਿ ਆਪਣੇ ਮਸ਼ੀਨ ਨਾਲ ਇੱਥੇ ਟੋਏ ਪੜਦਾ ਸੀਗਾ। ਹਾਂ, ਜੇਬੀਸੀ ਤੇ ਜੇਬੀਸੀ ਨਾਲ ਟੋਏ ਪੜਦਾ ਸੀਗਾ ਤੇ ਜਦੋਂ ਨਾ ਕੇਰਾਂ ਹੀ ਮੈਂ ਕਿਹਾ ਨਿਕਲਿਆ ਧੂੰਆਂ ਜਿਹਾ ਤੇ ਅੱਗ ਲੱਗ ਗਈ।
ਅੱਗ ਕਿੰਨੀ ਕੁ ਸੀਗੀ ਇੱਥੇ?
ਕਦੀ ਅੱਗ ਜੀ ਬਹੁਤ ਜ਼ਿਆਦਾ ਸੀਗੀ ਜੀ, ਮੈਂ ਤਾਂ ਅੰਦਰੋਂ ਸਮਾਨ ਸਮੂਨ ਚੱਕ ਕੇ ਸਕੂਟਰ ਸਕਾਟਰ ਪਾਸੇ ਕੀਤਾ।
ਅੰਦਰ ਸਿੰਘ ਆ ਮੇਰਾ ਨਾਮ।
ਧਰਮਿੰਦਰ ਜੀ, ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਬਾਈ ਜੀ, ਸਾਨੂੰ ਫਾਇਰ ਕਾਲ ਆਈ ਆ ਵੀ ਇੱਥੇ ਗੈਸ ਪਾਈਪਲਾਈਨ ਨੂੰ ਅੱਗ ਲੱਗੀ ਆ। ਅਸੀਂ ਤੁਰੰਤ 2 ਮਿੰਟਾਂ ਦੇ ਵਿੱਚ ਇੱਥੋਂ ਪਹੁੰਚ ਗਏ, ਨੇੜੇ ਸਟੈਂਡ ਹੋਣ ਕਰਕੇ ਜੀ।
ਕਿੰਨੀ ਕੁ ਅੱਗ ਲੱਗੀ ਸੀ?
ਅੱਗ ਜ਼ਿਆਦਾ ਸੀਗੀ ਜੀ।
ਕਿਵੇਂ
ਬਚਾਅ ਵਾਲੀ ਸੀ?
ਬਚਾਅ ਵਾਲੀ ਸੀਗੀ।
ਕਿਵੇਂ ਕਾਬੂ ਪਾਇਆ ਗਿਆ?
ਕਿਵੇਂ ਪਾਈ ਗਿਆ? ਸਿਲੰਡਰਾਂ ਨਾਲ ਪਾਇਆ ਹੋਇਆ ਜੀ। ਪਾਣੀ ਨਹੀਂ, ਪਾਣੀ ਨਹੀਂ ਇਹ ਤੇ ਵੱਜਦਾ। ABC cylinder ਮਾਰੇ ਆ, ਉਹਨਾਂ ਨਾਲ ਕਾਬੂ ਆ, ਕੰਟਰੋਲ ਆ। ਤੇ ਇਹ ਸ਼ਾਇਦ ਜੀਸੀਬੀ ਵਾਲਿਆਂ ਦੀ, ਕੋਈ ਸੀਵਰੇਜ ਵਾਲਿਆਂ ਦੀ ਗਲਤੀ ਸੀਗੀ, ਉਹਦੇ ਕਰਕੇ ਇਹ ਹੋਇਆ ਸੀਗਾ ਜੀ ਜੋ ਵੀ।
ਲੀਕ ਸੀਗੀ, ਗੈਸ ਪਾਈਪ ਲੀਕ ਹੋ ਗਈ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨਾਲ ਤੋਂ ਬਚ ਗਏ ਬੰਦੇ। ਸਾਡੀ ਟੀਮ ਪਹੁੰਚ ਗਈ। ਵਧੀਆ ਸਾਡੇ ਮਿਹਨਤੀ ਮੁੰਡੇ ਨੇ ਸਾਰੇ, ਵਧੀਆ ਤਰੀਕੇ ਨਾਲ ਕੰਮ ਕਰਕੇ ਅਸੀਂ ਅੱਗ ਤੇ ਕਾਬੂ ਪਾ ਲਿਆ।
ਕਿੰਨੇ ਕਿੰਨੇ?